ਹਾਂਜੀ ਨਾਜ਼ਰੀਨ, ਕਿਆ ਹਾਲ ਹੈ? ਸਤਿ ਸ੍ਰੀ ਅਕਾਲ। ਆਸ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਫੇਰ ਅੱਜ ਆ ਗਏ 19 ਸੈਕਟਰ ਦੇ ਵਿੱਚ। ਕੱਲ੍ਹ ਸਾਡਾ ਕੰਮ ਕਿਤੇ ਘਰੇ ਸੀਗਾ ਕਿਸੇ ਦੇ, ਉੱਧਰ ਨਿਬੇੜ ਕੇ ਆਂਦਾ। ਕੁਛ ਮੀਂਹ ਵੀ ਸੀਗਾ, ਇੱਥੇ ਕੰਮ ਚੱਲਣਾ ਨਹੀਂ ਸੀਗਾ, ਗਿੱਲਾ ਜ਼ਿਆਦਾ ਗਾ। ਅੱਜ ਵੀ ਹੁਣ ਇੱਧਰ ਧੱਕੇ ਨਾਲ ਲੱਗੇ ਪਏ ਆਂਗੇ, ਕੰਮ ਤਾਂ ਕੋਈ ਚੱਲਦਾ ਕੋਈ ਨਹੀਂ ਹੈਗਾ। ਪਰ ਘਰੇ ਕਾਹਨੂੰ ਬੈਠਣਾ ਸੀ, ਇਹਦੇ ਕਰਕੇ ਅੱਜ ਜੱਬ ਦੀ ਮਿੱਟੀ ਬਹੁਤ ਖਰਾਬ ਆ ਗਈ। ਬਸ ਥੋੜ੍ਹੀ ਥੋੜ੍ਹੀ ਨਿਕਲਦੀ ਹੈ ਕਿ ਮਾਰ ਮਾਰ ਕੇ ਅੱਗੇ ਥੱਕ ਗਏ। ਕੁਛ ਪਰਸੋਂ ਅਸੀਂ ਲੱਗੇ ਹੋਏ ਸੀਗੇ, ਪਰਸੋਂ ਨਿਬੇੜ ਕੇ, ਮੀਂਹ ਪਿਆ ਕਰਕੇ ਗਿੱਲਾ ਜ਼ਿਆਦਾ ਹੋ ਗਿਆ। ਕੋਈ ਨਾ ਕੋਈ ਕਰੀ ਜਾਵਾਂਗੇ। ਇੱਕ ਪਾਰਟੀ ਸਾਡੀ ਉੱਧਰ ਲੱਗ ਗਈ, ਇੱਕ ਪਾਰਟੀ ਨੇ ਲੱਗੇ ਇੱਥੇ, ਅਸੀਂ ਚਾਰ ਪੰਜ ਜਣੇ ਇੱਧਰ ਲੱਗਾ, ਚਾਰ ਪੰਜ ਜਣੇ ਉੱਧਰ। ਦੇਖਦੇ ਹਾਂ, ਥੋੜ੍ਹਾ ਥੋੜ੍ਹਾ ਸ਼ੁਰੂ ਕਰਦੇ ਹਾਂ ਜਦ ਤੱਕ ਧੁੱਪ ਲੱਗੀ ਆ। ਕੱਲ੍ਹ ਨੂੰ ਵੈਦਰ ਵਧੀਆ ਸਹੀ ਹੋ ਜਾਏਗਾ ਤੇ ਚੱਲੀ ਜਾਵੇਗਾ ਕੰਮ। ਹੈਗਾ ਸਾਡੇ ਕੋਲ ਇੱਥੇ ਕਾਫੀ ਲੰਮਾ ਗਾ। ਤੇ ਬੌਬਕਟ ਲੱਗੀ ਸਾਡੀ ਉੱਧਰ ਮਸਾਲਾ ਬਣਾਉਣ। ਪੱਥਰ ਸਾਡੇ ਕੋਲੇ ਆ ਕੋਲੇ ਪਏ ਨੇ, ਇੱਥੋਂ ਇਹੀ ਚੱਕ ਕੇ ਲਾ ਦੇਣੇ ਹੈਗੇ। ਤੇ ਹੈਗੇ ਆ 50 ਕੁ ਮੀਟਰ ਹੈਗਾ। ਇੱਧਰੋਂ ਨਿਬੇੜਦੇ ਹਾਂ, ਜਦ ਤੱਕ ਦੇਖਦੇ ਹਾਂ ਅੱਗੇ ਜਗ੍ਹਾ ਸਹੀ ਹੋਈ ਤਾਂ ਚੱਲ ਕਰ ਲਾਂਗੇ ਕੰਮ, ਨਹੀਂ ਘਰ ਨੂੰ ਚੱਲ ਜਾਂਗੇ। ਕੋਸ਼ਿਸ਼ ਤਾਂ ਕਰਾਂਗੇ ਕੰਮ ਕਰਨੇ। ਗੋਪੀ, ਕਿਆ ਹਾਲ ਹੈ?
ਵਧੀਆ ਭਾਜੀ।
ਰਾਮ ਰਾਮ ਮੇਰੇ ਭਾਈਆਂ ਕੋ।
ਰਾਮ ਜੀ, ਰਾਮ ਰਾਮ।
ਇਹ ਭਾਈ ਸਾਡਾ ਸ਼ਾਹਬਾਦ ਮਾਰਕੰਡੇ ਦਾ ਨਾ? ਹਾਂ, ਸਾਨੂੰ ਥੋੜ੍ਹੀ ਜਿਹੀ ਇਹਦੀ ਦਿੱਕਤ ਆ ਗਈ, ਇਹਦੀ ਲੈਂਗੁਏਜ ਸਾਨੂੰ ਸਮਝ ਨਹੀਂ ਆਉਂਦੀ ਹੈਗੀ। ਜੇਸੀਬੀ ਅੱਜ ਆਈਆਂ ਦੋ ਤੇ ਮਿੱਟੀ ਮੁੱਟੀ ਚੱਕ ਦੇਣਗੇ। ਉੱਧਰੋਂ ਵੀ ਤੁਹਾਨੂੰ ਦਿਖਾਉਂਦੇ ਆ। ਬੌਬਕਟ ਲੱਗ ਗਈ ਮਸਾਲਾ ਬਣਾਉਣ। ਆ ਥੋੜ੍ਹਾ ਨਹੀਂ ਬਣਾਇਆ ਹੈਂ? ਫਿਰ ਪਾਣੀ ਗਿੱਲਾ ਨਹੀਂ ਹੋ ਜੂ ਜ਼ਿਆਦਾ? ਥੱਲੇ ਵੀ ਜਗ੍ਹਾ ਗਿੱਲੀ ਆ, ਉੱਧਰੋਂ ਹੋਰ ਗਿੱਲਾ ਹੋ ਜੂਗਾ। ਇੱਦਾਂ ਦਾ ਹੈਗਾ ਚਿੱਕੜ ਤੇ ਮਿੱਟੀ ਬਹੁਤ ਗੰਦੀ ਆ। ਜੇ ਮਾੜੀ ਜਿਹੀ ਗਿੱਲੀ ਹੋ ਜਾਂਦੀ ਆ ਨਾ, ਪੈਰਾਂ ਤੋਂ ਲੱਗਣੋਂ ਨਹੀਂ ਹਟਦੀ। ਐਦਾਂ ਹੀ ਕੰਮ ਉੱਧਰ ਖੇਤਾਂ 'ਚ ਹੈਗਾ, ਉੱਥੇ ਵੀ ਕੰਮ ਨਹੀਂ ਚੱਲਦਾ ਹੈਗਾ। ਸਾਨੂੰ ਐਂ ਸੀ ਚੱਲ ਦੋ ਚਾਰ ਦਿਨ ਉੱਧਰ ਰੇਹ ਰੂਹ ਪਾ ਲਾਂਗੇ, ਪਰ ਨਹੀਂ, ਉੱਥੇ ਵੀ ਨਹੀਂ ਕੰਮ ਚੱਲਿਆ। ਤੇ ਹੁਣ ਆਹ ਨਿਬੇੜ ਕੇ ਉੱਧਰ ਜਾਵਾਂਗੇ ਖੇਤਾਂ ਨੂੰ, ਫਿਰ ਤੁਹਾਨੂੰ ਖੇਤਾਂ ਦੇ ਵੀਡੀਓ ਬਣਾ ਕੇ ਪਾਵਾਂਗੇ। ਇੱਕ ਦੋ ਬੰਦੇ ਇੱਧਰ ਲੱਗ ਜਾਣਗੇ ਸਾਡੇ। 40 ਕੁ ਮੀਟਰ ਇੱਧਰ ਆ, 40 ਮੀਟਰ ਹੀ ਉੱਧਰਲੀ ਸਾਈਡ ਹੈਗਾ। ਇਹ ਵੀ ਅੱਜ ਨਿਬੇੜ ਦੇਣਾ। ਇੱਧਰ ਤਾਂ ਥੋੜ੍ਹਾ ਸੁੱਕਾ ਹੀ ਆ, ਬਜਰੀ ਆ ਉੱਥੇ, ਉੱਧਰ ਮਿੱਟੀ ਆ ਜਿੱਥੇ ਅਸੀਂ ਕੰਮ ਕਰਨਾ ਗਾ। ਤੇ ਉਸ ਤੋਂ ਬਾਅਦ ਉਹ ਨਿਬੇੜ ਕੇ ਮੈਂ ਇੱਧਰ ਆ ਜੂੰ, ਇੱਧਰ ਕੱਢ ਦੇਣਗੇ ਮੁੰਡੇ ਲੈਵਲ।
ਮਸਾਲਾ ਸਾਡਾ ਘਟ ਗਿਆ ਸੀਗਾ ਤੇ ਪਹਿਲਾਂ ਸੱਤ ਅੱਠ ਬੋਰੀਆਂ ਦਾ ਲਾਇਆ ਸੀਗਾ ਸ਼ਾਇਦ, ਉਹ ਅੱਗੇ ਜਾ ਕੇ ਘਟ ਗਿਆ, ਉਧਰ ਲਾਉਣਾ ਤੇ ਇੱਧਰ ਜੇ ਦੋਨੇ ਪਾਸੇ ਲਾਉਣ ਵਾਲਾ ਮਸਾਲਾ ਇੱਧਰ ਵੀ ਲੱਗ ਜੂ, ਇੱਧਰ ਵੀ ਜੇ ਲਾਈਨ ਲੱਗ ਗਈ, ਪੂਰੀ ਲੱਗ ਗਈ। ਉਧਰ ਪੰਜ ਚਾਰ ਪੱਥਰ ਰਹਿ ਗਏ, ਉਹ ਵੀ ਲਾ ਦੇਣੇ ਆ। ਫਿਰ ਇਹਦੋਂ ਅੱਗੇ ਜਾਵਾਂਗੇ ਕਿਤੇ, ਉੱਥੇ ਬੰਦੇ ਲੈਵਲ ਕੱਢਣ ਲੱਗੇ ਹੋਏ ਆਗੇ, ਉੱਥੇ ਜਾ ਕੇ ਚੇਪ ਦੇਣੇ ਆ ਜਾ ਕੇ ਪੱਥਰ। ਆਹ ਲਾਈਨ ਅਸੀਂ 2-4 ਦਿਨ ਪਹਿਲਾਂ ਲਾਈ ਸੀ, ਇੱਥੇ ਛੱਡ ਕੇ ਗਏ ਸੀਗੇ। ਉਦੋਂ ਇਹ ਮਿੱਟੀ ਪੱਟਣ ਪੁੱਟਣ ਵਾਲੀ ਸੀਗੀ ਤੇ ਪੱਟਤੀ ਉਹਨਾਂ ਨੇ ਜੇਸੀਬੀ ਨਾਲ, ਤੇ ਮਾੜਾ ਮੋਟਾ ਸਿੱਧਾ ਸੁੱਧਾ ਕਰਨ ਵਾਲਾ ਰਹਿ ਗਿਆ ਸਾਡਾ। ਉਹ ਮੁੰਡੇ ਲੱਗਿਆ ਤਾਂ ਇਹਨਾਂ ਨੇ ਕਰ ਦੇਣਾ ਗਾ। ਇਹ ਹੋ ਜੂਗਾ, ਹੋ ਸਕਦਾ ਆ ਵੀ ਅੱਜ ਹੀ ਲੱਗ ਜੇ, ਪਰ ਕੋਸ਼ਿਸ਼ ਕਰਾਂਗੇ ਪਹਿਲਾਂ ਇਹ ਲੱਗ ਜੇ ਲਾਈਨ। ਇਹ ਤਾਂ ਲੱਗ ਹੀ ਜਾਣੀ ਹੈ ਕਿਉਂਕਿ ਇਹਦਾ ਲੈਵਲ ਨਿਕਲ ਗਿਆ। ਜੱਗੀ, ਕਿਆ ਬਾਈ, ਮੈਨੂੰ ਸਮਝ ਨਹੀਂ ਆ ਰਹੀ, ਕਿਤੇ ਕੱਢਣ ਲਾ ਦਿੰਦੇ ਹੋ, ਕਿਤੇ ਪਾਉਣ ਲਾ ਦਿੰਦੇ ਹੋ। ਮਸਾਜ ਭਾਲਦਾ ਸਰੀਰ, ਮਸਾਜ।
ये भाई कल बारिश आई बहुत ज्यादा, वो देख हमारा मिस्त्री बारिश के पानी में लग रहा है, गोडा गोडा पानी चढ़ रहा है उसके। ये आड़ा लेवल काट दिया।
ਇੱਥੇ ਵੀ ਲੱਗ ਜਾਣੇ ਆ, ਉੱਥੇ ਵੀ ਲੱਗ ਜਾਣੇ ਆ।
ਇੱਥੇ भी लग जाएंगे, उत्थे भी लग जाएंगे।
हाँ।
दोनों जगह पत्थर लग जाएंगे।
ਇੱਥੇ ਵੀ ਨੂੰ ਬ੍ਰੇਕ ਹੋ ਜਾਣੀ ਹੈ।
ठीक है, इतना लंच टाइम हो जाना है, 12 बज के 30 मिनट हो चुकी है, 30 मिनट रह रही है।
ਪੇੜੇ पे ਫੂਲ ਆ ਗਿਆ।
बसंत आ गई है, बसंत बहार आ चुकी है जॉर्जिया के अंदर। ये देखो, पेड्या पे फूल आ गए हरे भरे।
ਚੱਲ ਆ ਜਾ ਹੁਣ, ਲੈ ਲਾ ਦਮ ਮਾੜਾ ਮੋਟਾ। ਆਹ ਲਾਈਨ ਵੀ ਇੱਧਰੋਂ ਬੰਦ ਹੋ ਜਾਣੀ ਹੈ ਨਾਜ਼ਰੀਨ, ਇੱਧਰ ਨੂੰ ਇੱਕ ਲਾਈਨ ਲੱਗ ਗਈ, ਇਹ ਗਲੀ ਬੰਦ ਹੋ ਜਾਣੀ ਆ ਇੱਧਰੋਂ ਲਾ ਕੇ। ਇਹਦੇ ਸਿੱਧੇ ਨਾਲ 3 ਮੀਟਰ ਦੀ ਆ, 3 ਮੀਟਰ ਤੋਂ ਬਾਅਦ ਵਿੱਚ ਲਾ ਕੇ ਇਹਨੂੰ ਇੱਧਰ ਨੂੰ ਲੈ ਜਾਣਾ, ਇੱਧਰੋਂ ਲਿਆ ਕੇ ਇੱਧਰ ਨੂੰ ਲੈ ਜਾਣਾ। ਮਸਾਲਾ ਆ ਗਿਆ, ਜੇਸੀਬੀ ਸਾਡੇ ਕੋਲੇ ਆ। ਤੇ ਇੱਧਰੋਂ ਇੱਧਰ ਨੂੰ ਧਾਗਾ ਲੱਗਿਆ ਹੋਇਆ, ਇਹ ਵੀ ਲਾ ਦੇਣੇ ਆ। ਅੱਗੇ ਵਾਲਾ ਲੈਵਲ ਨਿਕਲਿਆ ਹੋਇਆਗਾ ਆਪਣਾ। ਉਹ ਆਹ ਪੱਥਰ ਵੀ ਪੱਟੇ ਪਏ ਆ ਯਾਰ, ਚਾਰ ਪੰਜ, ਚਾਰ ਪੰਜ ਇੱਥੋਂ ਪੱਟੇ ਪਏ ਆ, ਚਾਰ ਪੰਜ ਉੱਥੇ ਪੱਟਦੇ ਆ ਵੀ। ਇਹ ਵੀ ਭੈਣ ਚੋਦ ਲਾਉਣੇ ਪੈਣੇ ਆ। ਅੱਗੇ ਕੰਮ ਚੱਲਣਾ ਨਹੀਂ, ਉਹ ਜੇਸੀਬੀ ਕੁਛ ਕਰ ਰਹੀ ਹੈ ਕਿ ਸ਼ਾਇਦ ਅੱਗੇ ਇੱਕ ਹੋਰ ਇਸ ਤਰ੍ਹਾਂ ਦਾ ਰਸਤਾ ਗਾ, ਉਹਦੇ ਵਾਸਤੇ ਪੱਟ ਰਹੀ ਆ। ਪਹਿਲਾਂ ਉਹ ਇੱਥੇ ਹੈ ਨਹੀਂ ਸੀਗਾ ਤੇ ਹੁਣ ਦੁਬਾਰਾ ਸ਼ਾਇਦ ਰਸਤਾ ਨਵਾਂ ਬਣੂਗਾ ਇੱਥੇ। ਪਹਿਲਾਂ ਤਾਂ ਹੈ ਨਹੀਂ ਸੀਗਾ ਇੱਥੇ ਰਸਤਾ, ਪਹਿਲਾਂ ਤਾਂ ਪੇੜ ਪੂੜ ਸੀਗੇ।
ਤੇ ਹੁਣ ਇਹ ਲਾਈਨ ਉਹ ਜਿੱਥੇ ਟਰੱਕ ਲੰਘਿਆ ਗਾ ਉਧਰ ਨੂੰ ਧੁਰ ਤੱਕ ਲੈ ਜਾਣੀ ਹੈਗੀ, ਅੱਗੇ ਤੱਕ, ਤੇ ਅੱਗੇ ਜਾ ਕੇ ਗੋਲਾਈ ਪੈ ਜਾਣੀ ਆ ਉਹਦੇ ਫਿਰ। ਤੋਂ ਇੱਧਰ ਇਹ ਵੀ ਕੰਪਲੀਟ ਹੈਗੀ। ਇਹ ਆਪਣੀ ਰਹਿ ਗਿਆ। ਆਹ ਲਾਈਨ ਲੱਗ ਗਈ ਇੱਕ, ਦੂਸਰੀ ਦਾ ਧਾਗਾ ਬੰਨ੍ਹਿਆ ਹੋਇਆ ਗਾ। ਇਹ ਵੀ ਲੱਗ ਜਾਣੀ ਆ, 15 ਕੁ ਮੀਟਰ ਆ ਇਹ, ਇਹ ਵੀ ਨਿਬੜ ਜੂਗਾ। ਇੱਥੇ ਜਿਹੜੇ ਪੱਥਰ ਆ, ਇਹ ਲੱਗਣੇ ਨਹੀਂ ਹਜੇ, ਇਹ ਪੱਥਰ ਲਾਉਣੇ ਆਪਾਂ ਬਾਅਦ ਦੇ ਵਿੱਚ। ਇਹ ਬੌਬਕੈਟ ਨੇ ਲੰਘਣਾ ਮਸਾਂ ਸਮਾਨ ਸਿੱਟਣ ਨੂੰ। ਤੇ ਇੱਧਰੋਂ ਇਹਨੂੰ ਉਹਦੇ ਨਾਲ ਜੋੜ ਦੇਣਾ ਗਾ। ਉਧਰੋਂ ਜਿਹੜੀ ਲਾਈਨ ਆ ਰਹੀ ਆ, ਇੱਧਰੋਂ ਇੱਧਰ ਇਹ ਐਵੇਂ ਪੱਥਰ ਪੈ ਕੇ ਲੋਕਾਂ ਨੂੰ ਲੰਘਣ ਵਾਸਤੇ ਰਸਤਾ ਬਣ ਜੂਗਾ ਇੱਥੇ। ਇਹ ਗੋਲਾਈ ਆ ਚਾਰ ਕੁ ਪੱਥਰਾਂ ਦੀ। ਅੱਗੇ ਦੂਸਰੀ ਸਾਈਡ ਤੇ ਲੱਗਣਾ, ਇੱਧਰੋਂ ਚਾਰ ਬੰਦੇ ਆ ਲਾ ਕੇ ਇਹਨਾਂ ਨੇ ਉੱਧਰ ਲੰਘ ਜਾਣਾ। ਮੇਰੀ ਉਹ ਲਾਈਨ ਪਈ ਆ ਉੱਧਰ, ਉਹ ਲਾ ਦੂੰਗਾ। ਉਹ ਅੱਗੇ ਜੇਸੀਬੀ ਦੇ ਕੋਲੇ ਲੱਗੇ ਹੋਏ ਮੁੰਡੇ।
ਦੂਜਾ ਕਹਿੰਦਾ, "ਨਹੀਂ, ਨਹੀਂ, ਏਦਾਂ ਥੋੜ੍ਹੀ ਕਰਨੀ ਸੀ।" ਜਿਹੜਾ ਉਹਨਾਂ ਸਭ ਤੋਂ ਵੱਡਾ ਭਰਾ ਸੀ ਨਾ, ਉਹ ਕਹਿੰਦਾ ਵੀ ਏਦਾਂ ਕਰੋ, ਡਾਂਗਾਂ ਚੁੱਕੋ ਪਹਿਲਾਂ, ਜੁਲਾਹਿਆਂ ਨਾਲ ਨਿਬੜੀ। ਉਹ ਜੁਲਾਹਿਆਂ ਵਾਲਾ ਵੱਡਾ ਨਿਕਲਿਆ, ਉਹ ਦੇ ਡਾਂਗ ਤੇ ਡਾਂਗ, ਢਾਹ ਲਿਆ ਥੱਲੇ। ਮੁੜ ਕੇ ਦੂਜਾ ਨਿਕਲਿਆ, ਉਹ ਢਾਹ ਲਿਆ। ਜਿਹੜਾ ਨਿਕਲੇ ਨੂੰ ਢਾਈ ਜਾਣ, ਕੁੱਟੀ ਜਾਣ, ਚੰਗੇ ਆ ਤੇ ਮਾੜੇ ਕਰਦੇ। ਇਹ ਵੀ ਥੱਕ ਗਏ।
ਅਗਲਾ ਕਹਿੰਦਾ ਬਾਅਦ ਚ ਚੂਪੋ ਗੰਨੇ।
ਝਾੜ ਝੂੜ ਕੇ ਉੱਠੇ, ਕਹਿੰਦਾ, "ਸਾਡਾ ਕਸੂਰ ਤੇ ਦੱਸ ਦਿਓ।" ਜਿਹੜਾ ਸਭ ਤੋਂ ਨਿੱਕਾ ਕਹਿੰਦਾ, "ਸਾਲੇ ਚੂਪ ਲਓ ਗੰਨੇ।"
ये भाई बारदूरी कंप्लीट कर दी हमारे मिस्त्री ने आज। कितनी बारदूरी लगा दी उस्ताद?
ਆਪਾਂ ਲਾ ਹੀ ਦਿੱਤੀ ਹੈ, 100 ਤੋਂ ਉੱਪਰ ਲਾ।
हाँ?
100 ਤੋਂ ਉੱਪਰ ਲਾ।
100 तो ऊपर लगा दी है उस्ताद ने। और उस्ताद देख उकड़ू बैठ लिया, पत्थर लाएगा ना 102। और देख कुकर बैठा है, इसकी कमर में जान नहीं रह रही उस्ताद की। मैं जमा के तेनू इतने पत्थर ला दिए ना, देख। देख, बड़े पत्थर ला दिए उस्ताद ने।
ਉਹ ਤਾਂ ਤਾਜ਼ਗੀ ਚ ਪਾ ਕੇ ਲੈ ਕੇ ਜਾਣ ਵਾਲਾ ਹੋਇਆ ਪਿਆ।
ये देखिए, उस्ताद का हेल्पर भी बेचारा थक चुका आज। देख लो पतका कैसे चला रहा है, बिल्कुल ही हौली हौली। देखियो, ये उस्ताद ओड़े तो लग गया था वो पत्थर लाने, वो गली कर दी, या कर दी, फिर या गली कर दी, फिर या गली कर दी, या कर दी भाई। उस्ताद देख कुकर खड़े हुआ है। दो मिस्त्री म्हारे ओड़े लग रहे हैं, वो छोटे मिस्त्री है थोड़े। वो देख, एक मिस्त्री कान खुजा रहा है, एक हेल्पर साइड में खड़ा है, एक लपतका चला रहा है। ठीक है, यो ठेकेदार आ गया भाई, हाथ हलांदा। ठेकेदार ले आया बॉबकैट में मसाला, और पाछा पाछा जेसीबी ले रहा ठेकेदार गेला, और पाछा गाड़ी लेकर आण लाग रहा थे माल के। इसका मतलब कल ना कम से कम भी 300-400 पत्थर लाने का टारगेट है। ठीक है भाई, ओके।